ਮੈਂ ਨਾ ਪਰਦੇ ਧੋਂਦੀ ਪਈ ਹਾਂ, ਸਾਰੇ ਪਰਦੇ ਲਾਹ ਕੇ ਅੱਜ ਘਰ ਦੇਖੋ ਖਾਲੀ ਖਾਲੀ ਲੱਗਦਾ ਪਿਆ। ਤੇ ਉਹ ਮੈਂ ਪਹਿਲਾਂ ਨਾ ਪਰਦਿਆਂ ਦੇ ਜਿਹੜੇ ਉਹ ਹੁੰਦੇ ਨੇ, ਉਹਨਾਂ ਵਿੱਚ ਪਾ ਕੇ ਨਾ ਰੱਸੀ ਜਿਹੀ ਬੰਨ੍ਹ ਕੇ ਧੋਂਦੀ ਹਾਂ। ਆਹ ਮੈਂ ਮਗਰੋਂ ਕਾਹਲੀ ਕਾਹਲੀ ਨਾਲ ਪਾ ਤੇ ਤੇ ਸਾਰੇ ਪਰਦੇ ਦੇ ਕੁੰਡੇ ਲੱਥ ਗਏ ਨੇ। ਇਹਦਾ ਕੋਈ ਹੱਲ ਹੈਗਾ ਹੁਣ? ਕੀ ਪੈਣਗੇ? ਬਸ ਇੰਨੇ ਕਿੰਨਾ ਕੁ ਉਹ ਸੀ ਕਿ ਜਿਹੜੇ ਸਾਰੇ ਨਿਕਲ ਹੀ ਗਏ ਨੇ, ਪੈਣੇ ਵੀ ਨਹੀਂ ਹੈਗੇ। Welcome ਹੈ ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਧਰ ਚੱਲ ਰਹੀਆਂ ਸਫਾਈਆਂ। ਸਫਾਈਆਂ ਕਿਉਂ ਚੱਲ ਰਹੀਆਂ? ਕਿਉਂਕਿ ਪਰਦੇ ਧੋਤਿਆਂ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਮੈਂ ਕਿਹਾ ਅੱਜ ਧੋ ਦਾਂ। ਪਰ ਆਹ ਚੀਜ਼ ਦਾ ਮੈਨੂੰ ਬੜਾ ਦੁੱਖ ਲੱਗਿਆ ਕਿ ਆਹ ਸਾਰਾ ਖਰਾਬ ਹੋ ਗਿਆ ਕੰਮ। ਦੇਖਦੀ ਹਾਂ ਜੇ ਪੈ ਗਏ ਵਿੱਚ ਤਾਂ, ਵੈਸੇ ਤਾਂ ਪੈਣੇ ਨਹੀਂ। ਸਿੱਧੇ ਕਰਕੇ ਨਾ ਤੋੜ ਕੇ ਦਮਨ।
ਆਹੋ, ਟੁੱਟ ਜਾਣਗੇ।
ਤੋੜ ਕੇ ਨਹੀਂ, ਸਿੱਧੇ ਕਰਕੇ ਦੇਖਦੇ ਆ ਪਾ ਕੇ। ਤੇ ਅੱਜ ਦਮਨ ਘਰੇ ਆ ਤੇ ਦਮਨ ਮੇਰੀ ਹੈਲਪ ਕਰਵਾਏਗੀ, ਡੀਪ ਦੀ ਸਫਾਈ ਕਰਨੀ ਹੈ। ਕੁਛ ਆ ਕੱਪੜੇ ਧੋਤੇ ਨੇ, ਇਹ ਫੋਲਡ ਕਰਨ ਵਾਲੇ ਨੇ, ਕੁਛ ਧੋ ਰਹੀ ਹਾਂ ਮੈਂ। ਤੇ ਉਹ ਉੱਥੇ ਸਾਰਾ ਗਾਹ ਪਿਆ, ਮੈਂ ਕਰਦੀ ਹਾਂ ਸਫਾਈਆਂ ਬਾਅਦ। ਦਮਨ ਅੱਜ ਹੈ ਨਾ, ਅੱਜ ਦਮਨ ਤੋਂ ਸਾਰਾ ਕੰਮ ਲੈ ਰਹੀ ਹਾਂ, ਹਨਾ ਦਮਨ? ਬਸ ਆਹ ਪਰਦੇ ਕੱਢ ਲਾ, ਫਿਰ ਆਪਾਂ ਕਰਦੇ ਹਾਂ, ਠੀਕ ਹੈ?
ਠੀਕ ਹੈ।
ਆਹ ਵੇਖੀ, ਆਹ ਪਰਦਿਆਂ ਨੂੰ ਕੁਛ ਨਹੀਂ ਹੋਇਆ। ਜਿਹੜੇ ਮੈਂ ਅੱਠ ਪਰਦੇ, ਉਹ ਤਾਂ ਮੈਂ ਬੰਨ੍ਹ ਕੇ ਪਾਏ ਹਨ। ਆਹ ਪਰਦੇ ਮਗਰੋਂ ਜਿਹੜੇ ਚਾਰ ਸੁੱਟੇ ਨਾ, ਮੈਂ ਐਂ ਹੀ ਸੁੱਟੇ, ਸਾਰਾ ਕੰਮ ਖਰਾਬ ਹੋ ਗਿਆ। ਆਹ ਲੈ, ਇੱਕ ਆਹ ਪਿਆ ਈ। ਸਾਰੇ ਕੁੰਡੇ ਲੱਥ ਗਏ, ਨੁਕਸਾਨ ਹੋ ਗਿਆ। ਇਹ ਹੁਣ ਪੈਣੇ ਨਹੀਂ ਲੱਗਦਾ। ਪਰਦਿਆਂ ਵਾਲੇ ਜਿਹੜੇ ਭਾਈ ਨਹੀਂ ਹੁੰਦੇ, ਪਾ ਕੇ ਦਿੰਦੇ ਨੇ, ਉਹ ਪਾ ਦੇਣਗੇ। ਕੰਮ ਖਰਾਬ ਹੋ ਗਿਆ ਯਾਰ। ਫਿਰ ਨਾ ਪਰਦੇ ਪਿੱਛੇ ਵੀ ਨਹੀਂ ਹੋਣੇ ਹੈਗੇ, ਜਦੋਂ ਆਪਾਂ ਪਿੱਛੇ ਕਰਦੇ, ਪਿੱਛੇ ਵੀ ਨਹੀਂ ਹੋਣੇ। ਆਏ ਹਜੇ ਹੋਰ ਪਏ ਦਮੂ ਅੰਦਰ।
ਦਿਖਾਇਓ।
ਆ ਲੈ ਇੱਕ।
ਇੱਕ ਹੀ ਹੈ।
ਚੱਲ। ਪਰਦੇ ਡਰਾਈ ਕਰਕੇ, ਮਾੜੇ ਜਿਹੇ ਡਰਾਈ ਕਰਨੇ ਨੇ, ਡਰਾਈ ਨਹੀਂ ਕਰਦੀ ਹੁੰਦੀ ਮੈਂ, ਮਤਲਬ ਡਰਾਇਰ ਨਹੀਂ ਕਰਦੀ, ਨਹੀਂ ਤਾਂ ਵੱਟ ਪੈ ਜਾਂਦੇ ਨੇ। ਬਸ ਐਂ ਹੀ ਸੁੱਕਣੇ ਪਾ ਦੋ ਤਾਂ ਵਧੀਆ ਐਂ ਲੱਗਦਾ ਜਿਵੇਂ ਪ੍ਰੈਸ ਕੀਤੇ ਹੋਏ।
ਆਹੋ, ਹੁਣੀ ਤਾਂ ਧੋਤੇ ਨੇ।
ਆਹੋ, ਤੇ ਮਤਲਬ ਨਤਾਰੇ ਨਹੀਂ ਨਾ ਹਜੇ।
ਅੱਛਾ।
ਸਰਫ ਕੱਢੀ ਇਹਨਾਂ ਦੀ ਹਜੇ। ਦੇਖੀ ਦਮਨ, ਸਾਰੇ ਹੋ ਗਏ। ਹਾਏ, ਆਹ ਪਰਦੇ ਵੀ ਸਾਰੇ ਨਿਕਲ ਗਏ। ਕੀ ਯਾਰ, ਕੰਮ ਹੀ ਖਰਾਬ ਹੋ ਗਿਆ। ਸਵੇਰੇ ਸਵੇਰੇ ਹੀ ਮੂਡ ਖਰਾਬ ਹੋ ਗਿਆ। ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ। ਆਹ ਦੇਖ, ਮੈਂ ਆਹ ਨਾ ਬੰਨ੍ਹ ਕੇ ਰੱਸੀ ਪਾਈ ਚੰਗੀ ਭਲੀ, ਮੇਰਾ ਦਿਮਾਗ ਨਹੀਂ ਕੰਮ ਕੀਤਾ ਕਿ ਮੈਂ ਦੂਜੇ ਵੀ ਐਂ ਹੀ ਪਾ ਲਾਂ। ਘੋਲ ਕਾਹਲੀ ਕਾਹਲੀ ਚ ਸੁੱਟ ਤੇ ਚੇਤਾ ਭੁੱਲ ਗਿਆ। ਬੜਾ ਕੰਮ ਖਰਾਬ ਹੋਇਆ। ਇਹ ਆਪਾਂ ਉੱਥੇ ਲਾ ਦਾਂਗੇ ਜਿੱਥੇ ਜ਼ਿਆਦਾ ਪਰਦਾ ਪਿੱਛੇ ਨਹੀਂ ਕਰਨਾ ਪੈਂਦਾ। ਹਨਾ?
ਲੌਬੀ ਚ ਲਾ ਲਾਂਗੇ।
ਹੈਂ?
ਲੌਬੀ ਚ।
ਲੌਬੀ ਦੇ ਉਹ ਪਰਲੇ ਪਾਸੇ ਵਾਲੇ ਨਹੀਂ ਪਿੱਛੇ ਕਰਨੇ ਪੈਣੇ, ਉੱਥੇ ਲਾ ਦਾਂਗੇ। ਉਹ ਆਉਣ ਜਾਣਾ ਪੈਣਾ ਕੁੰਡੇ, ਹਨਾ? ਬਾਹਰੋਂ। ਆਪਣੇ ਆਪ ਤਾਂ ਪੈਣੇ ਨਹੀਂ ਹੈਗੇ, ਨਾਲੇ ਉਹ ਹੋ ਵੀ ਵਿੰਗੇ ਸਿੱਧੇ ਗਏ ਨੇ ਸਾਰੇ।
ਮੌਸਮ ਐ ਹੋਇਆ ਪਿਆ, ਗਰਮੀ ਬਹੁਤ ਹੋਈ ਪਈ ਕੱਲ੍ਹ ਦੀ, ਫੇਰ ਗੁੰਮ ਜਿਹਾ ਹੋਇਆ ਪਿਆ। ਸਾਰੇ ਹੀ ਨਿਕਲ ਗਏ ਟੋਟਲੀ, ਕੋਈ ਵੀ ਬਚਿਆ। ਆਹ ਦੇਖ, ਜਿਹੜੇ ਬੰਨੇ ਹਨ ਉਹਨਾਂ ਦੇ ਨਹੀਂ ਨਿਕਲੇ।
ਹੂੰ।
ਜਿਹੜੇ ਨਹੀਂ ਬੰਨੇ, ਆਹ ਦੇ, ਆਹ ਸਾਰੇ ਨਿਕਲ ਗਏ, ਤਿੰਨ ਰਹਿ ਗਏ ਸਿਰਫ, ਤਿੰਨ ਹੀ ਬਚੇ ਨੇ।
ਉਹ ਵੀ ਉਤਰ ਹੀ ਜਾਂਦੇ।
ਹੂੰ।
ਉਹ ਵੀ ਉਤਰ ਹੀ ਜਾਂਦੇ।
ਇੰਨੇ ਕੱਚੇ ਲਾਏ ਹੁੰਦੇ ਨੇ ਇਹ ਬਸ। ਬਸ ਨਾਲ ਦੀ ਨਾਲ ਹੀ ਲਾ ਦਾਂਗੇ ਆਪਾਂ, ਜਦੋਂ ਸੁੱਕ ਗਏ ਨਹੀਂ ਤਾਂ ਘੋਲ ਹੋ ਜਾਣੀ।
ਹੂੰ। ਆ ਕਬੂਤਰ ਇੱਥੇ ਆ ਕੇ ਬਿੱਠ ਕਰ ਜਾਂਦੇ ਨੇ।
ਹਜੇ ਸਿਰਫ ਲੌਬੀ, ਹਾਂ, ਹਜੇ ਸਿਰਫ ਲੌਬੀ ਦੇ ਧੁੱਪੇ ਨੇ ਤੇ ਪਰਲੇ ਬੈੱਡਰੂਮ ਦੇ ਰਹਿੰਦੇ ਨੇ ਹਜੇ। ਲੌਬੀ ਦੇ ਤੇ ਇੱਕ ਬੈੱਡਰੂਮ ਦੇ ਧੋਤੇ ਨੇ।
ਪਰਲੇ ਬੈਡਰੂਮ ਵਾਲੇ ਤਾਂ ਗੰਦੇ ਵੀ ਨਹੀਂ ਹੁੰਦੇ।
ਨਹੀਂ ਹੋਏ ਪਏ ਨੇ ਹਨੇਰੀ ਨੂਰੀ ਨਹੀਂ ਜਿਹੜੀਆਂ ਆਈਆਂ, ਮੀਂਹ ਮੂੰਹ ਪਾਣੀ, ਕਈ ਵਾਰ ਖਿੜਕੀ ਚੋਂ ਆ ਜਾਂਦਾ।
ਹੂੰ।
ਵੈਸੇ ਪਰਦਿਆਂ ਨੂੰ ਕਾਫੀ ਟਾਈਮ ਲੰਘ ਜਾਂਦਾ, ਪਰ ਇਹਦੇ ਤੇ ਜ਼ਿਆਦਾ ਸੁਕਾਏ ਨਹੀਂ ਹੈਗੇ, ਇਹਦੇ ਨਾਲ ਵੱਟ ਨਹੀਂ ਪੈਂਦੇ। ਜੇ ਆਪਾਂ ਜ਼ਿਆਦਾ ਸੁਕਾਈਏ ਵੱਟ ਪੈਂਦੇ। ਰੋਟੀ ਆਪਾਂ ਨੇ ਬਣਾ ਲਈ ਹੈ, ਬਸ ਹੁਣ ਕੰਮ ਕਰਕੇ ਰੋਟੀ ਪਾਣੀ ਖਾਣਾ। ਟੇਬਲ ਆਪਾਂ ਨੇ ਕਰ
ਤੁਹਾਡੇ ਮਹਿੰਦੀ ਲੱਗੀ ਹੈ ਟੀ-ਸ਼ਰਟ ਦੇ ਪਿੱਛੇ।
ਮਹਿੰਦੀ ਲੱਗ ਗਈ, ਵਾਈਟ ਟੀ-ਸ਼ਰਟ ਸਿੱਧੇ ਦੱਸ ਦੇ।
ਹੂੰ।
ਟੇਬਲ ਆਪਾਂ ਨੇ ਉਰੇ ਰੱਖਤਾ। ਤੇ ਆਪਣੇ ਜੀ ਸੂਟ ਜਲਦੀ ਤੋਂ ਜਲਦੀ ਤੁਸੀਂ ਲੈ ਲਓ, ਕਿਉਂਕਿ ਹੁਣ ਨਵਾਂ ਮੌਸਮ ਸ਼ੁਰੂ ਹੋਣ ਵਾਲਾ ਠੰਡ ਵਾਲਾ, ਤੇ ਆਪਾਂ ਡਿਸਕਾਊਂਟ ਤੇ ਦੇ ਰਹੇ ਹਾਂ। ਤੇ ਪਲੀਜ਼ ਜਲਦੀ ਤੋਂ ਜਲਦੀ ਲੈ ਲਓ, ਆਪਣੇ ਕੋਲ ਥੋੜ੍ਹੇ ਜਿਹੇ ਬਚੇ ਹੋਏ ਨੇ ਸੂਟ। ਆਹ ਪ੍ਰਿੰਟ ਨੇ, ਇੱਕ ਤਾਂ ਬਲੈਕ, ਪਿੰਕ ਤੇ ਆਹ ਗ੍ਰੀਨ ਜਿਹਾ, ਆਹ ਪਿੰਕ, ਪਿੰਕ ਅੱਛਾ ਉਹੀ ਆਹ ਆਪਣੇ ਕੋਲ ਤਿੰਨ ਜੀ ਰਹਿ ਗਏ ਨੇ, ਤੇ ਫਟਾਫਟ ਆਰਡਰ ਕਰ ਲਓ।
ਗ੍ਰੀਨ।
ਤੇ ਬਾਕੀ ਆ ਦੁਪੱਟੇ ਨਾਲ ਪਾਏ ਸੀ ਆਪਾਂ ਨੇ, ਇਹ ਵੀ ਆਪਣੇ ਕੋਲ ਪਏ ਨੇ। ਇੱਕ ਆਹ ਕਲਰ ਪਿਆ, ਇੱਕ ਆਹ ਮਸਟਰਡ ਕਲਰ, ਇੱਕ ਯੈਲੋ ਕਲਰ ਤੇ ਇੱਕ ਆਹ ਫਰੋਜ਼ੀ ਕਲਰ। ਆਹ ਸੇਲ ਤਾਂ ਨਹੀਂ ਹੋਇਆ, ਨਹੀਂ, ਇੱਕ ਆਹ ਪਿਆ, ਠੀਕ ਹੈ, ਤੇ ਇੱਕ ਆਹ ਪਿਆਜੀ ਕਲਰ। ਇਹ ਆਪਣੇ ਕੋਲ ਪਏ ਨੇ ਤੇ ਫਟਾਫਟ ਮੇਰੀਆਂ ਭੈਣਾਂ ਆਰਡਰ ਕਰ ਲੈਣ। ਤੇ ਇਹਨਾਂ ਦੀ ਆਪਾਂ ਨੇ ਕਾਟਨ ਚਨੌਨ ਸਿਲਕ ਦੇ ਉੱਪਰ ਪਾਈ ਸੀ, ਟੀਸਟਾ ਦੇ ਹਨ ਇਹ ਸੂਟ, ਤੇ ਇਹ ਵੀ ਆਪਣੇ ਕੋਲ ਅਵੇਲੇਬਲ ਨੇ। ਤੇ ਪਰਸੋਂ ਵੀਡੀਓ ਪਾਈ ਸੀ ਜੀ ਇਹਨਾਂ ਦੀ, ਪਿਓਰ ਔਰਗੈਂਜਾ ਦੇ ਉੱਪਰ ਕਾਫੀ ਭੈਣਾਂ ਮੰਗਦੀਆਂ ਸਨ, ਤੇ ਇਹ ਵੀ ਆਪਣੇ ਕੋਲ ਅਵੇਲੇਬਲ ਨੇ। ਜਿਹੜੀ ਭੈਣ ਨੂੰ ਚਾਹੀਦੇ ਨੇ ਫਟਾਫਟ ਕਮੈਂਟ ਕਰਕੇ ਸੂਟ ਆਪਣਾ ਆਰਡਰ ਕਰ ਲਓ। ਆਪਾਂ ਹੁਣ ਆਹ ਪਰਦੇ ਕੱਢ ਲਈਏ, ਬਸ ਆਹੀ ਲਾਸਟ ਰਹਿ ਗਏ ਨੇ, ਇਹ ਤੋਂ ਬਾਅਦ ਆਪਾਂ ਸਫਾਈਆਂ ਕਰਨੀਆਂ ਨੇ। ਮੈਨੂੰ ਨਾ ਕੱਲੀ ਨੂੰ, ਮੈਨੂੰ ਐ ਅੱਜ ਦਮਨ ਘਰੇ ਆ ਤੇ ਥੋੜ੍ਹਾ ਜਿਹਾ ਮੈਂ ਵੱਡਾ ਕੰਮ ਕਰਨਾ, ਨਹੀਂ ਤਾਂ ਮੈਨੂੰ ਕੱਲੀ ਨੂੰ ਔਖਾ ਲੱਗਦਾ। ਆਹ ਇਹਦੇ ਵੱਲੋਂ ਮੈਨੂੰ ਆਹ ਚੀਜ਼ ਦਾ ਬੜਾ ਦੁੱਖ ਲੱਗਿਆ ਸੱਚੀ, ਜਿਹੜੇ ਸਾਰੇ ਨਿਕਲ ਗਏ ਨੇ।
ਚਲੋ ਬੰਦ ਕਰਦਾ ਤੂੰ। ਹੋਰ ਤਾਂ ਨਹੀਂ ਕੋਈ ਧੋਣਾ?
ਨਾ।
ਆਹ ਚਾਦਰ ਰਹਿ ਗਈ, ਸੇਕ ਹੁੰਦਾ ਸੀ ਅੰਦਰ, ਚਾਦਰ ਬੰਦ ਰੱਖਣੀ ਸੀ। ਚਲੋ ਚਲ ਹੁਣ ਤੂੰ ਕਰ ਲੈ, ਫਿਰ ਆਪਾਂ ਪਰਦੇ ਸੁੱਕਣੇ ਪਾ ਕੇ ਮੈਂ ਵੇਖਦੀ ਹਾਂ ਫਿਰ। ਹੁਣ ਆਪਾਂ ਲੌਬੀ 'ਚ ਵੀਡੀਓ ਸ਼ੂਟ ਕਰਿਆ ਕਰਾਂਗੇ। ਹੁਣ ਅੰਦਰ ਨਾ ਥੋੜਾ ਮੌਸਮ ਚੇਂਜ ਆ, ਆਹ ਨਾ ਦਮਨ, ਜਿਹੜੇ ਜਿਨ੍ਹਾਂ ਦੇ ਕੁੰਡੇ ਲੱਥੇ ਹਨ ਨਾ, ਉਹ ਆਪਾਂ ਇੱਧਰ ਪਾਤੇ ਕਿ ਇਹ ਜ਼ਿਆਦਾ ਪਿੱਛੇ ਨਹੀਂ ਹੁੰਦੇ, ਇਹ ਅੱਗੇ ਹੀ ਰਹਿੰਦੇ ਨੇ, ਪਿੱਛੇ ਕਰੀਦੇ ਨਹੀਂ ਫਿਰ ਡਿੱਗੀਆਂ ਚੋਂ।
ਠੀਕ।
ਤੇ ਪਰਦੇ ਆਪਣੇ ਸੁੱਕ ਗਏ ਤੇ ਆਪਾਂ ਨਾਲ ਦੀ ਨਾਲ ਹੀ ਲਾਤੇ ਨੇ, ਉਹ ਜ਼ਿਆਦਾ ਕੰਮ ਵੱਧ ਜਾਣਾ। ਆ ਸਾਡਾ ਨਾ ਵਾਈਫਾਈ ਨਹੀਂ ਸੈੱਟ ਆ ਰਿਹਾ।
ਮਾਰੋ ਭਗਾ ਬਾਹਰ ਭਗਾ ਕੇ।
ਹੋਰ ਕਦੇ ਕਿਤੇ ਵਿਚਾਰਾ ਪਹੁੰਚ ਜਾਂਦਾ, ਕਦੇ ਕਿਤੇ ਪਹੁੰਚ ਜਾਂਦਾ।
ਆ ਸਟਿੱਕਰ ਤਾਰਦਾ ਮੰਮਾ ਫ੍ਰਿਜ ਤੋਂ।
ਕਿਹੜਾ ਸਪੀਕਰ? ਕਿਹੜੀ ਗੱਲੋਂ?
ਇਹ ਨਵੇਂ ਲਿਆ ਕੇ ਲਾਵਾਂਗੇ, ਪੁਰਾਣੇ ਹੋ ਗਏ, ਪਟਿਆਲੇ ਤੇ ਲਾਏ ਹੋਏ ਨੇ।
ਕੋਈ ਨੀ, ਜਿੱਦਣ ਨਵੇਂ ਲਿਆਵਾਂਗੇ ਉਧਰ ਲਾ ਦਾਂਗੇ, ਠੀਕ ਹੈ?
ਠੀਕ ਹੈ।
ਠੀਕ ਹੈ, ਐਵੇਂ ਠੀਕ ਆ ਦਮਨ। ਤਿੰਨ ਪਾਏ ਹਨ ਕਿ ਚਾਰ ਪਾਏ ਹਨ?
ਹਾਂ ਹਾਂ, ਤਿੰਨ ਸੀਗੇ, ਵਲੌਗ 'ਚ ਦੇਖ ਲਓ, ਵਲੌਗ 'ਚ ਹੋਣਗੇ।
ਹਾਂ, ਆਹ ਕੰਮ ਵਧੀਆ ਵਲੌਗਿੰਗ ਦਾ, ਆਹ ਕੰਮ ਵਧੀਆ, ਜੇ ਕੋਈ ਚੀਜ਼ ਬੰਦਾ ਭੁੱਲ ਜੇ ਹਨਾ, ਵਲੌਗ 'ਚ ਦੇਖ ਲੈ।
ਵਲੌਗਿੰਗ ਦਾ ਇੱਕ ਫਾਇਦਾ ਹੈ।
ਸੋਫਿਆਂ ਦੇ ਕੱਪੜੇ ਰਹਿ ਗਏ, ਕੱਲ ਧੋਵਾਂਗੇ, ਹੁਣ ਥੱਕ ਗਏ ਆ ਬੜੇ। ਸੋਨੂ, ਅਮਨ ਤੇ ਆਹ ਦਮਨ, ਇਹਨਾਂ ਨੂੰ ਵਿਚਾਰੀਆਂ ਨੂੰ ਸੋਫੇ ਤੇ ਜਗ੍ਹਾ ਮਿਲੀ। ਮੈਂ ਕਿਹਾ ਅਸਲ ਜ਼ਿੰਦਗੀ 'ਚ ਤਾਂ ਰੈਸਟ ਮਿਲਣੀ ਨਹੀਂ, ਚੱਲ ਐਵੇਂ ਰੈਸਟ ਦਵਾ ਦਿੰਦੀ ਹਾਂ ਹਨਾ।
ਮੰਮਾ, ਮੈਨੂੰ ਸੋਨੇ ਦੀ ਚੈਨ ਬਣਵਾ ਦਿਓ।
ਸੋਨੇ ਦੀ ਚੈਨ ਕਿੱਥੋਂ ਬਣਾ ਲਈਏ?
ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਸੋਨਾ ਪਾਉਣ ਦੀ ਕੀ ਲੋੜ ਏ, ਸੋਨੇ ਰੰਗੀ ਨੀ ਸੋਨਾ ਪਾਉਣ ਦੀ। ਲਿਆ ਹੁਣ ਇੱਧਰ ਲੈ ਲਾਉਂਗੀ।
ਤੂੰ ਪਹਿਲਾਂ ਬਹੁਤ ਸੋਹਣੀ ਤੇ ਸਜਾਉਣ ਦੀ ਕੀ ਲੋੜ ਸੀ।
ਚੰਗੀ ਤਰ੍ਹਾਂ ਲੈ ਨਾ ਬੋਲਿਓ ਬੋਲੋ ਬੋਲੋ।
ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ। ਤੂੰ ਪਹਿਲਾਂ ਬਹੁਤ ਸੋਹਣੀ, ਤੂੰ ਪਹਿਲਾਂ ਬਹੁਤ ਸੋਹਣੀ ਤੇ ਸਜਾਉਣ ਦੀ ਕੀ ਲੋੜ ਸੀ। ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ। ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਲੋ ਜੀ, ਦਮਨ ਨੂੰ ਕਮੈਂਟ ਕਰਕੇ ਦੱਸਿਓ ਦਮਨ ਦੀ ਸਿੰਗਿੰਗ ਕਿਵੇਂ ਆ। ਹਾਂ, ਮੇਰੇ ਪੁੱਤ ਦੀ ਜਰੂਰ ਦਮਨ ਨੂੰ ਐਪਰੀਸ਼ੀਏਟ ਕਰਿਓ, ਦਮਨ ਨੂੰ ਕਮੈਂਟ ਕਰਿਓ ਤੇ ਘੈਂਟ ਘੈਂਟ ਜੇ ਕਮੈਂਟ ਕਰਿਓ, ਦਮਨ ਮਤਲਬ ਫਿਰ ਹੋਰ ਗਾਣੇ ਗਾਏਗੀ ਹਨਾ।
ਹਾਂ, ਫਿਰ ਮੈਂ ਰੋਜ਼ ਗਾਣੇ ਗਾਇਆ ਕਰੂੰਗੀ ਇੱਥੇ ਵਲੌਗ।
ਹਾਂ, ਤੇ ਮੈਂ ਨਾ ਪਰਦੇ ਲਾਹ ਲਿਆਵਾਂ। ਅੱਜ ਬੜਾ ਕੰਮ ਵਧਿਆ ਪਿਆ ਅੱਜ ਨਾ ਸਵੇਰ ਦੇ, ਬਸ ਆਹੀ ਕੰਮ ਆਹੀ ਕੰਮ। ਤੇ ਇਧਰਲੇ ਪਾਸੇ ਕਿੰਨੇ ਹਨ?
ਹਾਏ, ਪੈਰ ਮੱਚ ਗਏ।
ਪੈਰ ਮੱਚ ਗਏ ਵਾਕਈ। ਇਹ ਨਹੀਂ ਪਾਣਾ ਇੱਥੇ, ਆਹ ਪਾਣਾ ਇੱਕ।
ਹਾਏ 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 ਹਾਏ।
ਉਹ ਤੇਰੀ ਪੈਰ ਮੱਚ ਗਏ।
ਆ ਮੈਂ ਤਾਂ ਇੱਥੇ ਖੜ ਗਈ।
ਤੇ ਆ ਜਿਹੜਾ ਆਪਾਂ ਨੇ ਪਰਦਾ ਪਾਣਾ ਨਾ, ਇਹਨੂੰ ਐ ਨਹੀਂ ਕਰਕੇ ਪਾਣਾ, ਨਹੀਂ, ਇਹਨੂੰ ਐ ਨਹੀਂ ਪਾਣਾ ਹੈਗਾ ਆਪਾਂ ਨੇ, ਇਹਨੂੰ ਇੱਧਰ ਮੋੜ ਕੇ ਪਾਣਾ, ਠੀਕ ਹੈ? ਇਹ ਫਿਰ ਨਾ ਇੱਧਰ ਵੱਲ ਰਹੇਗਾ, ਅੰਦਰ ਵੱਲ। ਜੇ ਪੁੱਤ ਐ, ਹਾਂ, ਇੱਕ ਪਰਦਾ ਚੱਕ,
ਮੈਂ ਦੂਸਰਾ ਚੱਕ ਕੇ ਲਿਆਈ ਪੜਦਾ ਇਹਦੇ ਨਾਲ ਦਾ। ਚੱਪਲਾਂ ਨਹੀਂ ਮਿਲ ਰਹੀਆਂ
ਚੱਪਲ ਪਾ ਦੇ। ਉਹ ਵੇ, ਉਹ ਚੱਪਲਾਂ ਦਾ ਢੇਰ ਲੱਗ।
ਯਾਰ। ਰੁਕੋ, ਮੈਂ ਤੁਹਾਨੂੰ ਕਲਾਕਾਰੀ ਦਿਖਾਣੀ ਆ ਯਾਰ, ਨੰਗੇ ਪੈਰੀ ਜਾਊਂਗੀ।
ਕਲਾਕਾਰੀ ਦਿਖਾਣੀ ਤੂੰ।
ਹਾਏ, ਮੱਚ ਗਏ ਪੈਰ। ਹਾਏ ਹਾਏ, ਪੈਰ ਮੱਚ ਗਏ। ਹਾਏ, ਪੈਰ ਮੱਚ ਗਏ।
ਦਿਖਾਤੀ ਕਲਾਕਾਰੀ ਹੈ, ਦਿਖਾਤੀ ਕਲਾਕਾਰੀ, ਕਲਾਕਾਰੀ ਦਿਖਾਣੀ ਆ।
ਦਿਖਾਤੀ ਕਲਾਕਾਰੀ।
ਪਰਦਾ ਫੜਾਈ, ਉਹ ਫੜਾਈ। ਆਹ ਪੁੱਤ ਕੁੰਡੇ ਲੱਥੇ ਹੋਏ ਨੇ ਇਹਦੇ। ਆਹ ਸੈਂਟਰ 'ਚ ਜਾਏਗਾ।
ਹਾਈਟ ਕਾ ਫਾਇਦਾ।
ਹਾਈਟ ਦਾ ਫਾਇਦਾ ਨਹੀਂ, ਲੈ ਕੇ ਆ ਵਾਈਪਰ, ਹਾਈਟ ਹਜੇ ਵੀ ਘੱਟ ਰਹਿ ਗਈ।
ਤੁਸੀਂ ਫੜਿਓ, ਮੈਂ ਕਰਦੀ ਹਾਂ।
ਮੇਰੇ ਸਿਰ 'ਚ ਨਾ ਮਾਰੀ ਕਿਤੇ। ਇਹਦਾ ਉਹ ਪਿਆ ਅੱਗੋਂ ਲਾਟੂ ਜਿਹਾ, ਉਹ ਵੀ ਫੜਾ ਦੇ ਮੈਨੂੰ।
ਲਾਟੂ ਜਿਹਾ ਕਿੱਥੇ ਪਿਆ ਇਹਦਾ?
ਆਹ ਟੇਬਲ ਤੇ ਪਿਆ।
ਉਹ ਪਿਆ, ਠੀਕ ਹੈ। ਲੋ, ਮੈਂ ਫੜਨਾ ਇਹਨੂੰ।
ਓ ਹੋ ਹੋ ਹੋ, ਗਰਮੀ ਕਿੰਨੀ ਗਰਮੀ ਹੋਈ ਹੈ। ਮੈਨੂੰ ਲੱਗਦਾ ਇੱਥੇ ਚਾਰ ਹਨ।
ਤਿੰਨ ਹੀ ਸੀਗੇ ਮੰਮਾ।
ਲੈ ਵਾਈਪਰ ਦੇ ਮੈਨੂੰ।
ਵਾਈਪਰ ਮੈਂ ਕਰਦੀ ਉੱਤੇ।
ਤੇਰਾ ਹੱਥ ਨਹੀਂ ਨਾ ਜਾਂਦਾ। ਦੇਖੀ ਦਮਨ, ਮੇਰੇ ਸਿਰ 'ਚ ਨਾ ਮਾਰੀ। ਚੱਲ ਉਹ ਲਾਟੂ ਤੇ ਲਾਣਾ,
ਉਹ ਆਰ ਅੜ ਗਿਆ ਉੱਤੇ।
ਸਾਡੇ ਲਾਟੂ ਵੀ ਲਾਣਾ ਹੀ।
ਲਾਟੂ ਆ ਲੋ, ਲਾ ਦੋ।
ਫੜਾ,
ਮੈਂ ਕਰ ਦੂੰਗੀ ਉੱਤੇ।
ਮੇਰੇ ਸਿਰ 'ਚ ਵੱਜ ਜਾਣਾ ਦਮਨ, ਮੈਂ ਆਪੇ ਕਰ ਲੈਂਦੀ ਹਾਂ।
ਨਹੀਂ ਨਹੀਂ ਵੱਜਦਾ, ਤੁਸੀਂ ਪਾਸੇ ਹੋ ਜਾਓ, ਜੇ ਵੱਜ ਗਿਆ ਸਮਝ ਆ ਗਿਆ।
ਆਹੋ ਬਸ ਮਜ਼ਾ ਆ ਗਿਆ। ਦਮਨ, ਕੁਛ ਨਹੀਂ ਹੋਣਾ ਤੇਰੇ ਕੋਲ, ਛੱਡ ਦੇ। ਵਾਈਪਰ ਵੀ ਗਿੱਲਾ ਉਹ ਤੇਰੀ ਆ ਕੀ ਹੋ ਗਿਆ?
ਤੁਸੀਂ ਜ਼ਰੂਰ ਡੇਗ ਦੋਗੇ।
ਉਧਰ ਜ਼ਿਆਦਾ ਵੱਧ ਗਿਆ।
ਉਧਰ ਜ਼ਿਆਦਾ ਵੱਧ ਗਿਆ, ਉਧਰ ਵੱਧ ਗਿਆ, ਉਧਰ ਵੱਧ ਗਿਆ। ਹੋ।
ਹੋ, ਜੰਗ ਜਿੱਤ ਗਈ। ਆ ਦੇਖੋ, ਉਹ ਜਿਹੜਾ ਪਾਸਾ ਨਾ ਅੰਦਰ ਹੋ ਗਿਆ ਜਿਹੜਾ। ਹਾਂ, ਹੁਣ ਐਕੂਰੇਟ ਆਉਂਦਾ ਆ ਫੋਲਟ, ਨਹੀਂ ਤਾਂ ਐ ਰਹਿੰਦਾ ਜੇ ਆਪਾਂ ਦੂਜੀ ਤਰ੍ਹਾਂ ਪਾਉਂਦੇ ਹਾਂ।
ਹੂੰ।
ਮੈਨੂੰ ਆਪਣੇ ਆਪ ਲੱਗਣ ਡਿਆ ਸੀ ਮੈਂ ਦੀਵਾਲੀ ਨੂੰ, ਦੀਵਾਲੀ ਤਾਂ ਹਜੇ ਬਹੁਤ ਦੂਰ ਪਈ ਆ, ਹੁਣੇ ਧੋ ਦਿੰਦੇ ਆ।
ਤਿੰਨ ਹੀ ਸੀਗਾ ਮੰਮਾ।
ਹੋਰ ਕਿਹੜੇ ਰਹਿ ਰੂਮ ਤੇ ਰਹਿ ਗਏ? ਉਧਰ ਰਹਿ ਗਏ ਬਾਹਰ ਹੋਰ।
ਕੋਈ ਨਾ, ਉਹਨਾਂ ਨੂੰ ਸੁੱਕਣ ਤੋਂ ਆਪਾਂ ਰੈਸਟ ਲਈਏ ਮਾੜੀ ਜੀ।
ਸੁੱਕ ਗਏ, ਨਹੀਂ ਰੈਸਟ ਕਰਨਾ, ਮੁੜ ਕੇ ਰਹਿ ਜਾਣਾ ਕੰਮ ਜਿਹੜਾ ਉਹੀ ਬਸ।
ਹੈ ਮੰਮਾ,
ਉਹ ਚੱਪਲ ਪਾ, ਚੱਪਲਾਂ ਪਈਆਂ।
ਜੇ ਕਿਸੇ ਦਿਨ ਸੱਚੀ ਡਿੱਗੀ ਨਾ ਚੱਕਰ ਖਾ ਕੇ, ਫਿਰ ਚੱਕਦੇ ਫਿਰੋਗੇ, ਚੱਕੀ ਵੀ ਨਹੀਂ ਜਾਣੀ ਕੱਲੀ ਮੈਂ।
ਦੇਖਾਂਗੇ ਦੇਖਾਂਗੇ। ਕਿੰਨੇ ਪਰਦੇ ਰਹਿ ਗਏ ਬਾਹਰ?
ਦੋ ਤਿੰਨ ਰਹਿ ਗਏ ਸ਼ਾਇਦ, ਦੇਖਿਆ ਵਾਂ।
ਚਾਰ ਤਾਂ ਉਸ ਰੂਮ 'ਚ ਪੈਣੇ ਨੇ।
ਤਿੰਨ ਰਹਿ ਗਏ।
ਤਿੰਨ? ਤਿੰਨ ਤੋਂ ਪੰਜ, ਬਸ ਚਾਰ ਉਸ ਰੂਮ 'ਚ ਤੇ ਇੱਕ ਇੱਥੇ ਪੈ ਜਾਏਗਾ। ਆਪਾਂ ਨੇ ਇੱਕ ਪਰਦਾ ਕਿਤੇ ਘੱਟ ਪਾਇਆ।
ਉਹ ਨਹੀਂ, ਇੱਕ ਪਰਦਾ ਆਪਣੀ ਅੱਖਾਂ ਤੇ ਪਿਆ ਹੋਇਆ।
ਲਾ ਕੇ ਲਿਆ ਭੱਜ ਕੇ ਜਾ, ਮੈਂ ਨਿਬੇੜਾਂ ਕੰਮ ਫਟਾਫਟ।
ਮੈਨੂੰ ਸੱਚੀ ਚੱਕਰ ਆ ਰਹੇ ਨੇ, ਬਸ ਹੁਣ ਮੈਂ 2 ਮਿੰਟਾਂ ਤੱਕ ਗਿਰਨ ਵਾਲੀ ਹਾਂ ਗਾਇਜ਼। ਬਹੁਤ ਧੁੱਪੇ ਜਾ ਰਹੀ ਹਾਂ। ਔਖਾ ਹੀ ਕੰਮ ਹੈ ਯਾਰ, ਪਰਦੇ ਪੁਰਦੇ ਤਾਰਨਾ ਤਾਂ ਫਿਰ ਲਾਣਾ ਬਾਅਦ 'ਚ, ਫਿਰ ਇਹਨਾਂ ਨੂੰ ਧੋਣਾ, ਫਿਰ ਸੁਕਾਉਣਾ। ਓਹੋ, ਨੀਚੇ ਹੋਰ ਵੀ ਕੱਪੜੇ ਪਏ ਨੇ।
ਉੱਚਾ ਕਿਵੇਂ ਪਰਦਾ ਰਹਿ ਗਿਆ?
ਹਲੋ, ਹਾਏ ਤਾਰ ਲਏ।
ਆ ਤਾਂ ਉੱਚੇ ਰਹਿ ਗਏ।
ਇਹ ਫਿਰ ਕਿਸੇ ਹੋਰ ਦੇ ਹੋਣੇ।
ਸਾਰੇ ਹੈ ਤਾਂ ਇੱਕੋ ਬਰਾਬਰ ਦੇ ਨੂੰ, ਉੱਚਾ ਕਿਵੇਂ ਰਹਿ ਗਿਆ? ਹਾਂ, ਇਹ ਨਹੀਂ ਹੁਣ ਇਹ ਵੀ ਵੀਡੀਓ 'ਚ ਵੇਖਣਾ ਪੈਣਾ।
ਪਤਾ ਨਹੀਂ, ਇੰਨੇ ਸੀਗੇ।
ਚਲ ਉਧਰ ਚੱਲ, ਉਧਰ ਚੱਲ, ਵਾਈਪਰ ਲੈ ਚੱਲ।
ਹਾਏ, ਲਿਆਓ, ਮੈਂ ਚੱਲੀ ਹਾਂ ਉਧਰ।
ਇੱਧਰ ਉਧਰੋਂ ਨਹੀਂ ਲਾਏ, ਉਧਰ ਵਾਲੇ ਤਾਂ ਧੋਣ ਵਾਲੇ ਰਹਿੰਦੇ। ਕੀ ਕਮਲ ਘੋਟਣ ਡਿਆ ਦਮਨ? ਮੈਂ
ਤੁਸੀਂ ਲਾਓ, ਮੈਂ ਦੇਖਦੀ ਹਾਂ।
ਤੂੰ ਦੇਖ। ਗਾਇਜ਼ ਵੀਰੇ, ਆਪਾਂ ਨੇ ਨਾ ਚਾਦਰ ਨਹੀਂ ਲਾਈ ਹੈਗੀ। ਚਾਦਰ ਤਾਂ ਨਹੀਂ ਲਾਈ ਕਿਉਂਕਿ ਹਜੇ ਗਰਮੀ ਬਹੁਤ ਹੈ ਤੇ ਸੇਕਾ ਆਉਂਦਾ ਬਹੁਤ ਜ਼ਿਆਦਾ। ਤੇ ਇੱਕ ਇੱਧਰ ਕਾਫੀ।
ओ वाह भाई वाह, वाह मम्मी।
ਹਾਏ ਬਾਈ ਦੇਖਾ।
अरे ऐसे करो ना, छोड़ो, इसको ऐसे कर दो।
ਨਹੀਂ ਨਹੀਂ ਬਾਈ, ਨਾ ਨਾ, ਬਸ ਪੈਰਾਂ ਤੇ ਮੈਨੂੰ ਪਾ ਲੈਣ ਦੇ। ਦਮਨ ਨਾ, ਪਰਦਾ ਨਿਕਲ ਗਿਆ ਇੱਧਰੋਂ।
ਠੀਕ ਹੈ, ਫਿਰ ਬਾਅਦ ਚ ਆਪ ਹੀ ਔਖੇ ਹੋਇਓ।
ਮੈਂ ਔਖੀ ਹੋਵਾਂਗੀ ਜਲਦੀ।
ਜਦੋਂ ਡਿੱਗ ਗਿਆ ਨਾ ਦੜਮ ਦੇਣੇ।
ਪਰਦੇ ਤਾਂ ਲੱਗ ਗਏ, ਸਾਡਾ ਇੱਕ ਪਰਦਾ ਬਚ ਗਿਆ। ਇੱਧਰ ਕਾਫੀ ਆਉਣਾ ਸੀ, ਇਹ ਕਾਫੀ ਅੰਦਰ ਲਾਇਆ ਸੀ ਅਸੀਂ, ਵੀਡੀਓ ਸ਼ੂਟ ਕਰਨੀ ਸੀ ਤਾਂ ਕਰਕੇ ਹਨਾ। ਤੇ ਹੁਣ ਅੰਦਰ ਵਾਲਾ ਇੱਥੇ ਲਾਣਾ ਪੈਣਾ। ਤੇ ਆਹ ਜਿਹੜਾ ਪਰਦਾ ਜਿਹੜਾ ਬਚਿਆ ਨਾ, ਇਹ ਸਾਡੇ ਉਹ ਜਿਹੜੇ ਸੋਫੇ ਦੇ ਉੱਤੇ ਚਾਰ ਪਰਦੇ ਲੱਗੇ ਹੋਏ ਹਨ। ਹੁਣ ਅਸੀਂ ਇੱਥੇ ਤਿੰਨ ਲਾਤੇ, ਇੱਥੇ ਵੀ ਤਿੰਨ ਲਾਤੇ, ਇੱਥੇ ਦੋ ਲੱਗੇ ਹਨ। ਮੇਰੀ ਸਲਾਹ ਇੱਥੇ ਤਿੰਨ ਕਰ ਦੇਣੇ ਆਪਾਂ, ਆਹ ਇੱਕ ਤੇ ਕਾਫੀ ਹਨਾ, ਸੈਂਟਰ 'ਚ ਕਾਫੀ ਕਰਤੀ।
क्यों कॉफी क्या करना है ਇੱਥੇ? ਦੋ ਰਹਿਣ ਦੋ ਬਸ, ਦੋ ਬਹੁਤ ਨੇ।
ਕਾਫੀ ਤੇ ਆਹ ਹਨਾ ਡਾਰਕ।
ਕੌਫੀ ਕਿਹੜਾ ਤਾਰੋਗੇ?
ਉਹ ਅੰਦਰ ਜਿਹੜਾ ਦਰਵਾਜ਼ੇ ਪਿੱਛੇ ਲੱਗਿਆ।
ਕੌਫੀ ਨਹੀਂ ਹੈਗਾ ਉਹ।
ਹਾਂ, ਇੱਧਰ ਲੱਗਾ ਐਸ ਪਿੱਛੇ ਹੈਗਾ, ਜਾ ਕੇ ਦੇਖ, ਦੋ ਲੱਗੇ ਹੋਏ ਨੇ।
ਕੌਫੀ ਨਹੀਂ ਹੈਗਾ। ਅੱਛਾ, ਦੋ ਨੇ ਨਾ ਉਹ।
ਤਾਂ ਕਰਦੇ ਆ ਸੈਟਿੰਗ, ਥੱਕ ਗਏ ਬਹੁਤ ਇੱਥੇ ਪਰਦੇ ਲਾ ਕੇ। ਤੇ ਵਲੌਗ ਵੀ ਆਪਾਂ ਕੰਟੀਨਿਊ ਕਰ ਦਾਂਗੇ, ਠੀਕ ਹੈ ਜੀ, ਬਣੇ ਰਹੋ ਤੁਸੀਂ ਵਲੌਗ 'ਚ।
ਹਵਾ ਹੁਵਾ ਲੈ ਲਈਏ ਪਹਿਲਾਂ। ਮੈਂ ਦਮਨ ਨੂੰ ਕਿਹਾ ਸੀ ਰੋਟੀ ਖਾ ਕੇ ਕੰਮ ਨਹੀਂ ਕਰਨਾ, ਰੋਟੀ ਖਾ ਕੇ ਨਾ ਡਾਊਨ ਜਿਹਾ ਹੋ ਜਾਂਦਾ, ਰੋਟੀ ਖਾ ਕੇ ਐਂ ਲੱਗਦਾ ਬਸ ਸੌਂ ਜਾਓ, ਸੌਂ ਜਾਓ। ਮੈਂ ਰੋਟੀ ਖਾਂਦੀ ਹੁੰਦੀ ਹਾਂ, ਸਾਰਾ ਕੰਮ ਕਰਕੇ ਨਹਾ ਕੇ ਫਿਰ ਰੋਟੀ ਖਾਂਦੀ ਹੁੰਦੀ ਹਾਂ। ਅੱਜ ਦਮਨ ਨੇ ਮੈਨੂੰ ਪਹਿਲਾਂ ਰੋਟੀ ਖਵਾਤੀ, ਉਹ ਚੱਕਰਾਂ 'ਚ ਹੁਣ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ ਪਿਆ, ਸਾਰੇ ਕੰਮ ਵਿੱਚੇ ਹੀ ਰਹਿ ਗਏ ਨੇ। ਉਧਰ ਵੀ ਤਿੰਨ ਲਾਤੇ ਆਪਾਂ ਨੇ, ਉਧਰ ਇੱਕ ਦਰਵਾਜ਼ੇ ਅੱਗੇ ਲਾਤਾ, ਚਾਰ ਹਨਾ। ਚੱਲ ਆ ਦਮਨ, ਇੱਕ ਲਾ ਕੇ ਨਮ ਕੰਮ ਨਿਬੇੜੀਏ ਬਸ। ਬਹੁਤ ਟਾਈਮ ਹੋ ਜਾਣਾ, ਬਹੁਤ ਲੇਟ ਹੋ ਗਏ ਆਪਾਂ ਅੱਜ। ਟਾਈਮ ਦੇ ਲਓ ਸਾਹਮਣੇ, 11:30 ਹੋ ਗਏ ਦੱਸ। ਮੈਂ 9:30, 10 ਵਜੇ ਵਿਹਲੀ ਹੋ ਜਾਣੀ, ਅੱਜ ਦਮਨ ਕਰਕੇ ਮੈਂ 11:30 ਕਰ ਲਈ।
11:30 ਥੋੜੀ ਨਾ ਹੋਏ ਨੇ, 20 ਹੋਏ ਨੇ, 11:20 ਹੋਏ ਨੇ।
ਤੇ ਹੋਰ ਕੀ, 10:30 ਹੋਏ ਨੇ? ਆਹੋ, ਤੇ 11:30 ਹੁਣ 10 ਮਿੰਟ ਰਹਿ ਗਏ, ਹੁਣ ਹੋ ਜਾਣੇ ਦਾ 11:30। ਟਾਈਮ ਲੱਗਣਾ ਇੰਨਾ। ਵੀਡੀਓ ਵੀ ਸ਼ੂਟ ਕਰਨੀ ਕੁਛ ਸੂਟਾਂ ਦੀ ਹੈ।